ਤੁਸੀਂ ਚਾਰ ਦਿਨ ਤੋਂ ਕਿਉਂ ਨਹੀਂ ਆਏ ਮਗਰ ਤੁਸੀਂ?
ਤੇ ਮੈਨੂੰ ਪਤਾ, ਮੈਂ ਤਾਂ ਫੋਨ ਕਰਨ ਡਿਆ।
ਅੱਜ ਪਤਾ, ਅੱਜ ਪਤਾ। ਹਾਂਜੀ।
ਮੇਰੀ ਗੱਲ ਸੁਣੋ, ਇਹਦੀ ਮਦਰ ਹੈ ਨਾ,
ਧਮਕੀਆਂ।
ਇੱਕ ਵਾਰੀ ਨੀ ਉਹਨੂੰ ਰੋਕਿਆ ਕਿ ਤੂੰ ਚੱਲਾ ਕਰ।
ਨਾਲੇ ਤੁਸੀਂ ਮੁਲਾਜ਼ਮ ਭਾਈ ਗੌਰਮੈਂਟ ਇੰਪਲੋਏ ਸੈਂਟਰ ਤੇ ਬੰਦੇ ਤੁਸੀਂ ਤੁਸੀਂ ਮੈਨੂੰ ਤੁਸੀਂ ਮੇਰਾ ਕਿਸੇ ਥਰਡ ਪਰਸਨ ਬੰਦਾ ਕਾਹਤੋਂ ਗੱਲ ਕਰਾਉਂਦੇ ਪ੍ਰਧਾਨ ਨਾਲ?
ਉਹ ਕਰਨ ਵੀ ਨਹੀਂ ਦੇਣ ਦੇ, ਉਹ ਕਰਨ ਵੀ ਨਹੀਂ ਦੇਣ ਦੇ।
ਪਰ ਉਹ ਨਹੀਂ ਕਰਿਆ। ਉਹ ਧਮਕੀਆਂ ਇਹ ਦਿੰਦਾ ਰਿਹਾ, ਕਹਿੰਦਾ ਮੈਂ ਡੀਜੀਪੀ ਖਰੀਦਿਆ, ਸੀਪੀ ਖਰੀਦਿਆ, ਹਰ ਪੁਲਿਸ ਵਾਲਾ ਕਹਿੰਦਾ ਮੈਂ ਖਰੀਦਿਆ।
ਸਿਪਾਹੀ ਨੇ
ਹੈ ਸਿਪਾਹੀ ਇਹੀ ਕਹਿੰਦਾ ਹੈ।
ਕਹਿੰਦਾ ਕਿ ਮੈਂ ਚਾਰ ਭਰਾ ਮੁਲਾਜ਼ਮ ਆ, ਮੇਰਾ ਪਿਓ ਐਸਾ ਹੀ ਆ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ।
ਸਾਡੇ ਪਤਾ ਕੀ ਬਾਅਦ 'ਚ ਇਸੇ ਕਰਕੇ ਝੂਠੇ ਪਰਚੇ ਦਾ ਦੱਸੋ ਕਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਲੋਕ ਜੇਲ੍ਹਾਂ ਵਿੱਚ ਮਰੇ ਨੇ ਝੂਠੇ ਪਰਚਿਆਂ ਕਰਕੇ।
ਆਇਆ ਹੀ ਨਹੀਂ ਤੇ ਫਿਰ ਉਹਨੂੰ ਬਾਹਰ ਕੱਢ ਕੇ ਰੱਖ
ਮਹੱਲੇ ਵਿੱਚ ਕੋਈ ਮੁੰਡਾ ਬਦਨਾਮ, ਇਹ ਉਹਨੂੰ ਜ਼ੋਰ ਇਹ ਬੰਦਾ ਇਹ ਬੰਦਾ ਖੁਦ ਇਹ ਬੰਦਾ ਖੁਦ ਤੂੰ ਆਪ ਕਰਨ ਡਿਆ, ਤੂੰ ਆਪ ਕਰਨ ਡਿਆ।
ਬਦਨਾਮ ਕਿਉਂ ਕਰਨ ਡਿਆ ਮੈਂ? ਮੈਂ ਕੋ ਬਦਨਾਮ ਕਰਨ ਡਿਆ? ਕੋਈ ਬੰਦਾ ਜਨਾਨੀ ਨੂੰ ਬਦਨਾਮ ਕਰੂਗਾ ਕੋਈ? ਤੁਸੀਂ ਆਪਣਾ ਕਰੋਗੇ ਕਰੋਗੇ ਤੁਸੀਂ ਜਨਾਨੀ ਨੂੰ ਬਦਨਾਮ ਹੈ? ਹੋਏਗਾ ਤਾਂ ਫੇਰ ਹੀ ਆ।
ਕੌਣ ਹੈ ਵਾ? ਤੇ ਤੂੰ ਮਾਰੇਗਾ, ਤੂੰ ਉਹਨੂੰ ਮਾਰੇਗਾ?
ਮੈਂ ਆਪਣੀ ਇੱਜ਼ਤ ਗਵਾਵਾਂ?
ਕਿਹੜੀ ਤੇ ਮਾਰਨ ਦੇ ਨਾਲ ਇਹਦਾ ਨਹੀਂ ਨਹੀਂ, ਇਹ ਮਾਰਨ ਦੇ ਨਾਲ ਤੇਰੀ ਇੱਜ਼ਤ ਆ ਜਾਏਗੀ?
ਮੈਂ ਆਪਣੀ ਇੱਜ਼ਤ ਗਵਾਵਾਂ? ਮੈਂ ਆਪਣੀ ਇੱਜ਼ਤ ਗਵਾਵਾਂ? ਬੜੀ ਬੜੀ ਵਾਰ ਕੀਤਾ ਇਹਨੇ, ਤਿੰਨ ਵਾਰੀ ਮਾਫ ਕੀਤਾ ਮੈਂ, ਤਿੰਨ ਵਾਰੀ, ਤਿੰਨ ਵਾਰੀ ਮਾਫ ਕੀਤਾ।
ਤੇਰੇ ਇੱਕ ਮਿੰਟ, ਤੈਨੂੰ ਤਲਾਕ ਦਿੱਤਾ, ਤਲਾਕ ਦੇ ਹੈ ਤੇ ਉਹ ਤੇਰੇ ਕੋਲ ਰਹਿਣੀ ਵੀ ਨਹੀਂ ਹੋਣੇ, ਉਹ ਤੇਰੇ ਕੋਲ ਰਹਿਣੀ ਉਦਾਂ ਵੀ ਨਹੀਂ ਰਹਿਣੀ ਹੈ।
ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ, ਮੈਂ ਰੱਖਣੀ ਨਹੀਂ ਆ, ਮੈਂ ਰਹਿਣੀ ਰੱਖਣੀ ਨਹੀਂ ਆ। ਮੈਂ ਮੁੰਡਾ ਲੈਣਾ ਆਪਣਾ, ਮੁੰਡਾ ਲੈਣਾ ਆਪਣਾ।
ਮੁੰਡਾ ਤੋੜਨੇ ਆ, ਮੁੰਡਾ ਤੋੜਨੇ। ਚੱਲ ਅੰਦਰੋਂ। ਤੂੰ ਪੁਲਿਸ ਵਾਲਾ ਵਾ, ਮੈਂ ਤੇਰਾ ਮੈਂ ਜਿੱਥੇ ਧੱਕਾ ਕਰਾਂਗਾ। ਤੁਸੀਂ ਤੁਸੀਂ ਧਮਕੀਆਂ ਲਵਾਉਂਦੇ ਨੇ। ਕੌਣ ਹੈ? ਤੁਸੀਂ ਦੱਸੋ ਕੌਣ ਹੈ?
ਲੋਕ ਇਹਨਾਂ ਨੇ ਮਾਫ ਕਰ ਦਿਆ ਇਹਨਾਂ ਨੇ।
ਤੁਹਾਡਾ ਤੁਹਾਡਾ ਇਹਨਾਂ ਦੇ ਨਾਲ ਕੀ ਲੈਣ ਦੇਣ ਦੱਸੋ?
ਭਾਬੀ ਜਿਹੜੀ ਜਿਹੜਾ
ਆਹ ਨੰਬਰ ਭਾਜੀ, ਆਹ ਨੰਬਰ ਠੀਕ ਹੈ। ਇਹਨਾਂ ਕੋਲ ਧਮਕੀਆਂ ਲਵਾਉਂਦੇ ਆ।
ਕੌਣ ਆ?
ਇਹ ਚਲੋ ਮੈਂ ਬਹੁਤ ਇੱਜ਼ਤ ਕਰਦਾ ਵਾਲਮੀਕ ਵਾਲਮੀਕ ਸਮਾਜ ਦੀ, ਠੀਕ ਜੀ। ਇਹ ਕਹਿੰਦੇ ਆ ਕਿ ਮੈਂ ਬਾਬਾ ਮੇਜਰ ਬੋਲਣ ਡਿਆ, ਠੀਕ ਹੈ।
ਓਏ ਓਏ ਇਹਨਾਂ ਨੇ ਇਹਨਾਂ ਨੇ ਭੇਜਿਆ।
ਕਹਿੰਦੇ ਕਿ ਯਾਰ ਮੈਂ ਭੇਜੇ ਆ ਯਾਰ, ਇਹ ਜੋ ਮਰਜ਼ੀ ਕਰਨ, ਤੁਸੀਂ ਕੌਣ ਹੁੰਦੇ ਡੱਕਣ ਵਾਲੇ? ਆਓ ਭਾਈ ਉੱਥੇ ਆਓ ਦੋ ਮਿੰਟ।
ਉਹ ਯਾਰ ਤੂੰ ਮੇਰਾ
ਭਾਈ ਨਾ ਕਰੋ, ਨਾ ਕਰੋ, ਨਹੀਂ ਭਾਈ ਨਾ ਕਰੋ। ਉੱਥੇ ਭਾਈ ਜਨਾਨੀ ਮਰਨੇ ਭਾਈ, ਤੁਸੀਂ ਮਾਰਨਾ ਹੀ ਉਹਨੂੰ ਫਿਰ ਐਸਾ ਮਤਲਬ ਤੁਸੀਂ ਜਨਾਨੀ ਮਾਰਨਾ ਹੈ ਜੇ ਨਾ। ਤੁਸੀਂ ਕੀ ਦੱਸੋ? ਆ ਪੁੱਛੋ, ਇਹ ਗੁੜੀਆ ਛੋਟੀ ਆ, ਠੀਕ ਆ, ਤੁਸੀਂ ਮਾਰਨਾ ਹੈ ਜੇ ਮਾਂ ਨੂੰ ਮਾਰਨਾ ਹੈ ਜੇ? ਹੋਰ ਕੀ ਦੱਸੋ, ਹੋਰ ਕੀ ਕਰਨਾ ਹੈ ਜੇ? ਆਓ ਅੱਗੇ ਆਓ।
ਗਾੜੀ ਕਹਿੰਦੇ ਕਿ ਪੁਲਿਸ ਵਾਲੇ ਦੀ ਗਲਤੀ ਤੇ
ਆਓ ਭਾਈ ਆਓ। ਗੱਲ ਕੋਚ ਲਗਾ ਉਹਨਾਂ ਦਾ ਜਨਾਨੀ ਦਾ ਹਾਲ ਹੈਂ, ਮੈਂ ਕਹੂੰਗਾ ਆ ਲੋ, ਅੱਲਾ ਦੇ ਸਾਹਮਣੇ ਬਦਤਮੀਜ਼ੀ ਕਰਨ ਦੇ।
ਮੇਰੇ ਕੋਲ ਹੈਗੀ ਆ, ਵੇਖੋ ਆ ਵੇਖੋ, ਮੇਰੇ ਕੋਲ ਤਾਂ ਹੈਗੀ ਆ।
ਹੋਰ ਦੱਸੋ ਤੁਸੀਂ, ਹੋਰ ਕੌਣ?
ਤੇ ਮੇਰਾ ਕੋਲ ਮੋਬਾਈਲ ਫੜੀ ਜਾਂਦੇ, ਮੈਂ ਵੀ ਤੁਹਾਡੀ ਗੱਲ ਕਰਾਉਂਦਾ।
ਤੁਸੀਂ ਮੈਂ ਤੁਹਾਡੀ ਤੁਸੀਂ ਕਿਹੜੀ ਗੱਲ ਮਿਲਦਾ ਆ ਭਾਈ ਇੱਧਰ ਆ ਵੇਖਿਓ ਹਾਲ, ਆ ਜਨਾਨੀ ਦਾ ਹਾਲ ਆ ਇੱਧਰ ਭਾਈ, ਆਹ ਜਨਾਨੀ ਦਾ ਹਾਲ ਦੇਖੋ, ਆ ਜਨਾਨੀ ਦਾ ਹਾਲ ਦੇਖੋ, ਇਹਦੀ ਮਾਂ ਠੀਕ ਹੈ ਇਹ ਹੋ ਗਈ। ਆ ਲੋ, ਆ ਆ ਦੇਖੋ, ਇੱਕ ਮਿੰਟ, ਆ ਲੋ, ਆ ਕਾਹਦਾ ਨਿਸ਼ਾਨ ਜੇ ਪਤਾ ਜੀ?
ਇਹ ਤੇ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ, ਇਹ ਤੇ ਮੈਨੂੰ ਦਰਖਾਸਤ ਦਿੱਤੀ ਆ ਤੇ ਮੈਂ ਬਿਆਨ ਦੀ ਵੀਡੀਓ ਤੇ ਮੈਂ ਕੀ ਕਰ
ਹਲੋ, ਜਿਹੜੇ ਬੰਦੇ ਨੇ ਮਾਰਿਆ ਨਾ, ਜਿਹੜੇ ਬੰਦੇ ਮਾਰਿਆ ਉਹਨਾਂ ਦੇ ਨਾਲ ਆਏ ਇਹ ਬੰਦੇ, ਉਹ ਮੁਲਾਜ਼ਮ ਹੈ ਪੁਲਿਸ ਦਾ। ਇਹ ਆ ਸਾਡਾ ਪ੍ਰਸ਼ਾਸਨ।
ਠੀਕ ਹੈ, ਮੈਨੂੰ ਮੰਨ ਲਓ ਕੋਈ ਮੰਨ ਲਓ ਕੋਈ ਮਸਲਾ ਆ ਗਿਆ, ਉਹਦੇ ਚ ਮੈਂ ਕੀ ਕਰ ਸਕਦਾ?
ਭਾਈ, ਤੁਸੀਂ ਦੋਸ਼ੀ ਨਾਲ ਕਾਹਤੋਂ ਆਏ ਜੇ?
ਮੈਨੂੰ ਤਾਂ ਪਤਾ ਹੀ ਨਹੀਂ।
ਤੁਸੀਂ ਦੋਸ਼ੀ ਨਾਲ ਹੀ ਕਾਹਤੋਂ? ਤੁਸੀਂ ਉਦਾਂ ਉਹ ਧੀ ਕੋਲ ਇਹਦਾ ਵਿਆਹ ਭਾਈ ਨੂੰ ਤਾਂ ਦੇ ਤੱਕ ਅਜੇ ਮਾਂ ਨੂੰ ਮਾਰ ਦਿੱਤਾ, ਪੁੱਛੋ ਸਹੀ।
ਤੁਸੀਂ ਮੈਨੂੰ ਵੇਖਿਆ
ਮੈਂ ਤੁਸੀਂ ਮੈਂ ਤਾਂ ਮੈਂ ਨਹੀਂ ਵੇਖਣਾ। ਤੁਸੀਂ ਦੋਸ਼ੀ ਨਾਲ ਕਾਹਤੋਂ ਆਏ? ਚਲੋ ਭਾਈ ਸਾਹਿਬ, ਭਾਈ ਸਾਹਿਬ ਵਧੀਆ ਨਾ, ਇਹਨਾਂ ਜਵਾਬ ਦੇ, ਦੋਸ਼ੀ ਨਾਲ ਕਾਹਤੋਂ ਆਏ ਜੇ?
ਉਹ ਤੇ ਮੇਰੇ ਨਾਲ
ਮੈਂ ਤਾਂ ਤੁਸੀਂ ਇੰਸਪੈਕਟਰ ਨਾ, ਤੁਸੀਂ ਕਿਸੇ ਦੋਸ਼ੀ ਬੰਦੇ ਨਾਲ ਲਿਆ ਕੇ ਕਰਾ ਸਕਦੇ ਕੁਝ?
ਤੂੰ ਫੜ ਕੇ ਬੋਲ ਜਿਹੜਾ ਆਇਆ ਸੀ।
ਅਵਤਾਰ ਜੀ, ਕਿੱਥੇ ਜਗ੍ਹਾ, ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਮੈਂ ਰਹਿਣਾ ਜੀ ਗੋਲਡਨ Golden avenue.
ਕਿ ਉੱਚੀ ਬੋਲੋ। ਕੀ ਹੋਇਆ ਵਾ? ਤੁਹਾਡੀ ਪਤਨੀ ਬਹੁਤ ਜ਼ਖਮੀ ਆ, ਦੱਸਿਆ ਜਾ ਰਿਹਾ ਕਿ ਤੁਸੀਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ।
ਜ਼ਖਮੀ ਤੇ ਤਾਂ ਹਥਿਆਰਾਂ ਨਾਲ ਕੋਈ ਨਹੀਂ ਕੀਤਾ। ਇਹਦੀ ਲੜਕੇ ਨਾਲ ਗੱਲਬਾਤ ਹੈ ਜਿੱਥੇ ਰਹਿੰਦੀ ਆ, ਠੀਕ ਹੈ ਜੀ। ਇਹਨੂੰ ਖਰਚਾ ਪਾਣੀ ਸਭ ਕੁਝ ਮੈਂ ਦੇਣਾ ਹਾਂ, ਰਾਸ਼ਨ ਪਾਣੀ ਸਭ ਕੁਝ ਪਾ ਕੇ ਦੇਣਾ, ਲੀੜਾ ਕੱਪੜਾ ਸਭ ਕੁਝ ਦੇਣਾ ਹਾਂ।
ਜੀ।
ਇਹਦੀ ਨਾਲ ਦੇ ਮੁੰਡਾ ਸ਼ਿਵ ਮੁੰਡਾ, ਉਹਨਾਂ ਨਾਲ ਗੱਲਬਾਤ ਹੈ। ਇਹਦੀ ਫੋਨ ਦੀ ਰਿਕਾਰਡਿੰਗ ਕਢਾਈ ਜਾਵੇ, ਡਿਟੇਲ ਕਢਾਈ ਜਾਵੇ ਇਹਦੇ ਫੋਨ ਦੀ।
ਜੀ। ਹਾਂ,
ਜੇ ਮੈਂ ਝੂਠਾ ਹਾਂ ਤੇ ਮੈਨੂੰ ਜੋ ਮਰਜ਼ੀ ਕਰ।
ਗੱਲਬਾਤ ਹੋਵੇ ਤੇ ਆਪਾਂ ਜਾਨੋਂ ਮਾਰਨ ਤੱਕ ਜਾਵਾਂਗੇ ਬੰਦੇ ਨੂੰ।
ਮੈਂ ਜਾਨੋਂ ਮਾਰਨ ਦੀ ਮਾਰਨ ਮੈਂ ਨਾ ਜਾਨੋਂ ਮਾਰਿਆ ਵਾ ਤੇ ਨਾ ਮੈਨੂੰ ਲੋੜ ਹੈਗੀ ਆ। ਮੇਰੀ ਉਹ ਹਮਸਫਰ ਆ ਇੱਕ, ਮੈਨੂੰ ਕੀ ਲੋੜ ਹੈਗੀ ਆ? ਪਰ ਜੇ ਗਲਤ
ਜਿਹੜੀਆਂ ਫੋਟੋਆਂ ਦੇ ਵਿੱਚ ਤੇ ਬੜਾ ਹਮਲਾ ਕੀਤਾ, ਬਹੁਤ ਜਾਨਲੇਵਾ, ਉਹ ਕਿੰਨੇ ਕੀਤਾ?
ਨਹੀਂ, ਉਹ ਮੈਂ ਨਹੀਂ, ਮੈਂ ਨਹੀਂ ਕੀਤਾ ਹੋਇਆ ਹੈਗਾ। ਸਿਰਫ ਡੰਡਾ ਹੀ ਮੇਰੇ ਕੋਲ, ਇਹ ਸਾਰਾ ਟੱਬਰ ਪਏ ਮੇਰੇ ਗਲ, ਮੈਂ ਇਕੱਲਾ ਹਾਂ।
ਤੇ ਡੰਡੇ ਦੇ ਨਾਲ ਗੋਲ ਗੋਲ ਛੇਕ ਕਿਤਰਾ ਹੋ ਗਏ ਨਿੱਕੇ ਨਿੱਕੇ
ਉਹ ਮ- ਮੈਨੂੰ ਨਹੀਂ ਪਤਾ ਜੀ, ਇਹਨਾਂ ਨੂੰ ਇਹਨਾਂ ਨੇ ਕੀਤੇ
ਸਿਰ,
ਉਹਨਾਂ ਦਾ ਕਹਿਣਾ ਕਿ ਤੁਸੀਂ ਤੁਸੀਂ ਤੇਜ਼ ਹਥਿਆਰ
ਹੋਣਗੇ ਆਪ। ਨਹੀਂ,
ਕਹਿੰਦੇ
ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ
ਸਾਰਾ ਮਹੱਲਾ ਦੇ ਨਾ ਨਾ ਸਾਰਾ ਮਹੱਲਾ ਇਹਨਾਂ ਦਾ ਇਕੱਠਾ ਹੋ ਗਿਆ ਸੀ ਉਸੇ ਵੇਲੇ।
ਦਾਤਰ ਲਿਆ ਕੇ ਸਿਰ ਤੇ ਮਾਰਿਆ।
ਕੋਈ ਨਹੀਂ ਦਾਤਰ ਦੂਤਰ ਮਾਰਿਆ, ਕੁਝ ਨਹੀਂ ਵੱਜਾ।
ਮਹੱਲਾ ਤੁਹਾਡੇ ਵੱਲ ਨਹੀਂ ਬੋਲਦਾ।
ਇਹ ਜੀ ਕਾਫੀ ਪੁਰਾਣੇ ਰਹਿੰਦੇ ਆ, ਮੈਨੂੰ ਉੱਥੇ ਦੋ ਤਿੰਨ ਮਹੀਨੇ ਹੋਏ ਆ ਆਏ ਨੂੰ।
ਤੁਸੀਂ ਆਪਣੀ
ਹਾਂ। ਅੱਛਾ, ਮੈਨੂੰ ਇਹ ਦੱਸੋ ਕਿ ਅੱਜ ਤੁਸੀਂ ਹਸਪਤਾਲ ਪਹੁੰਚੇ ਜੇ ਡਰਾਉਣ ਧਮਕਾਉਣ ਵਾਸਤੇ, ਪੁਲਿਸ ਨਾਲ ਆਈ ਤੁਹਾਡੇ?
ਮੈਂ ਡਰਾਉਣ ਧਮਕਾਉਣ ਵਾਸਤੇ ਨਹੀਂ ਮੈਂ ਆਇਆ, ਮੈਂ ਪਤਾ ਲੈਣ ਆਇਆ। ਮੇਰਾ ਹਮਸਫਰ ਆ, ਚਲੋ ਮੇਰੇ ਕੋ ਸੱਟ ਪੇਟ ਲੱਗ ਗਈ ਮੰਨ ਲਓ, ਠੀਕ ਆ, ਦੋਵਾਂ ਲੜਦੇ ਝਗੜਦੇ, ਮੈਂ ਉਹਨਾਂ ਦਾ ਪਤਾ ਲੈਣ ਆਇਆ ਹਾਂ ਤੇ ਹਸਪਤਾਲ ਮੈਂ ਵੇਖਿਆ ਵੀ ਜੋ ਖਰਚਾ ਵਾ, ਚਲੋ ਮੈਂ ਇਲਾਜ ਕਰਾਵਾਂ ਇਹਦਾ।
ਪਰ ਪਤਾ ਲੈਣਾ ਫਿਰ ਦੌੜੇ ਕਿਉਂ? ਆਪਾਂ ਕੈਮਰੇ ਵੇਖ ਕੇ ਦੌੜੇ ਕਿਉਂ? ਜੇ ਤਾਂ ਆਪਾਂ ਲੈਣ ਪਤਾ ਆਏ ਤਾਂ ਫਿਰ ਠੋਕ ਕੇ ਗੱਲ ਕਰੋ।
ਮੈਂ ਮੈਂ ਮੈਨੂੰ ਇਹ ਵੀ ਪਤਾ ਨਹੀਂ ਮੁੰਡੇ ਇਹਨਾਂ ਨੇ ਬੁਲਾਇਆ ਕਿ ਮੇਰੇ ਗਲ ਪੈ ਜਾਣੇ ਆ, ਠੀਕ ਹੈ ਜੀ, ਵੀ ਮੇਰੇ ਗਲ ਪੈ ਜਾਣੇ ਆ, ਮੇਰੇ ਸੱਟਾ ਪੱਟਾ ਲਾ ਦੇਣਗੇ।
ਹਾਂ,
ਮੈਂ ਜੇ ਡਰ ਨਾਲ ਭੱਜਿਆ, ਜੇ ਮੈਨੂੰ ਪਤਾ ਹੁੰਦਾ ਪ੍ਰੈਸ ਰਿਪੋਰਟਰ ਵਾਲੇ ਤੇ ਮੈਂ ਖੁਦ ਆਪ ਆਉਣਾ ਸੀ ਤੁਹਾਡੇ ਕੋਲ ਚੱਲ ਕੇ।
ਤਾਂ
ਹੁਣ ਹੁਣ- ਹੁਣ ਕੀ ਆਪਾਂ ਮੰਗ ਕਰਦੇ ਹਾਂ?
ਮੈਂ ਇਹੋ ਕਹਿੰਦਾ ਵੀ ਜੋ ਇਨਸਾਫ ਹੈ ਉਹ ਕੀਤਾ ਜਾਵੇ, ਇਹਦੀ ਡਿਟੇਲ ਕਢਾਈ ਜਾਵੇ ਫੋਨ ਦੀ, ਠੀਕ ਹੈ ਜੀ।
ਜੋ ਤੁਹਾਡੇ ਦੀ ਕਾਰਵਾਈ ਬਣਦੀ ਕੀਤੀ ਜਾਵੇ।
ਦੇਖੋ ਜੀ, ਜੋ ਕਾਨੂੰਨ ਦੇ ਹੋਏਗਾ ਉਹ ਮੈਨੂੰ ਮਨਜ਼ੂਰ ਆ।
ਪਰ ਇਹ ਤਾਂ ਮੰਨਦੇ ਤੁਸੀਂ ਹਮਲਾ ਕੀਤਾ ਆਪਣੀ,
ਨਹੀਂ ਨਹੀਂ
ਦੇਖੋ, ਹਮਲਾ ਨਹੀਂ ਕੀਤਾ, ਨਹੀਂ ਹੱਥੋਂ ਪਾਈ ਜ਼ਰੂਰ ਹੋਏ ਆ, ਜਿਹਦੇ ਵਿੱਚ ਇਹਨਾਂ ਟੱਬਰ ਸਾਰਾ ਆ ਗਿਆ, ਠੀਕ ਹੈ ਜੀ। ਇਹ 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 ਵੇਖੋ ਜੀ, ਛਡਾਉਂਦੇ ਛਡਾਉਂਦੇ ਸੱਟ ਪੇਟ ਲੱਗ ਹੀ ਜਾਂਦੀ ਆ,
ਪਰ ਉਹਨਾਂ ਦੀ ਸੱਟਾਂ ਲੱਗੀ। ਦੇਖੋ, ਤੁਹਾਡੇ ਕੋਈ ਸੱਟ ਨਹੀਂ ਲੱਗੀ, ਉਹਨਾਂ ਦੀ ਸੱਟਾਂ ਲੱਗੀਆਂ ਨੇ।
ਅੱਛਾ, ਮੈਨੂੰ ਇਹ ਦੱਸੋ ਕਿ ਕਾਰਵਾਈ ਜਿਹੜੀ ਹੈ ਤੁਹਾਡੇ ਉੱਤੇ ਵੀ ਹੋਣੀ ਚਾਹੀਦੀ ਹੈ ਤੇ ਉਹਨਾਂ ਉੱਤੇ ਵੀ ਹੋਣੀ ਚਾਹੀਦੀ ਤੁਹਾਡੇ ਹਿਸਾਬ ਨਾਲ,
ਮਤਲਬ ਤੁਸੀਂ ਮੰਗ
ਵੇਖੋ ਜੀ, ਮੈਂ ਤੇ ਕਹਿੰਦਾ ਵੀ ਜਦੋਂ ਫੋਨ ਦੀ ਡਿਟੇਲ ਕਢਾਈ ਜਾਵੇ ਇਹਦੀ, ਠੀਕ ਹੈ ਜੀ, ਜੇ ਮੈਂ ਗਲਤ ਹੋਵਾਂਗਾ, ਠੀਕ ਹੈ ਜੀ, ਮੇਰੇ ਤੇ ਕਾਰਵਾਈ ਕੀਤੀ ਜਾਵੇ।
ਵੀ ਜਿਹੜਾ ਗਲਤ ਹੈ? ਹਾਂ ਹਾਂ, ਉਹ ਫੋਨ ਦੀ ਡਿਟੇਲ ਦੀ ਨਹੀਂ, ਜਿਹੜਾ ਹੁਣ ਸੱਟਾਂ ਲੱਗੀਆਂ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਤੇ ਕਿ ਨਹੀਂ?
ਵੇਖੋ ਜੀ, ਜੇ ਤੇ ਇਹ ਮ- ਮੇਰੀ ਇੱਜ਼ਤ ਰੋਲੇਗੀ, ਠੀਕ ਹੈ ਜੀ, ਬਾਹਰ ਇਹ ਮੁੰਡਿਆਂ ਨਾਲ ਗੱਲਾਂ ਕਰੇਗੀ ਫੋਨ ਤੇ, ਗਵਾਂਢ ਵਿੱਚ ਆਸ਼ਕੀ ਮਾਰੇਗੀ।
ਯਾਰ ਜਿਹੜਾ ਹਮਲਾ ਕੀਤਾ ਉਹ ਤੇ ਕਾਰਵਾਈ ਤੁਹਾਡੇ ਤੇ ਹੋਵੇ ਕਿ ਨਾ ਹੋਵੇ?
ਵੇਖੋ ਜੀ, ਮੈਂ ਮੈਂ ਤਾਂ ਗੱਲ ਫਿਰ ਇਹੋ ਗੱਲ ਕਹਿਣ ਡਿਆ ਵੀ ਦੋਵੇਂ ਜੀ ਜਿਹੜੇ ਅਸੀਂ ਆਪਸ ਵਿੱਚ ਲੜੇ ਝਗੜੇ ਆ, ਜ਼ਰੂਰ ਹੱਥੋਂ ਪਾਈ ਜ਼ਰੂਰ ਹੋਏ ਆ, ਇਹਨਾਂ ਦਾ ਟੱਬਰ ਸਾਰਾ ਆ ਗਿਆ, ਗਲ ਪੈ ਗਿਆ, ਠੀਕ ਹੈ ਜੀ।
ਹਾਂ, ਤੁ- ਤੁਹਾਡੇ ਵਿਆਹ ਨੂੰ ਕਿੰਨੀ ਦੇਰ ਹੋਈ ਹੈ?
ਹਾਂ, ਇਹੋ ਗੱਲ ਹੋਈ, ਹੋਰ ਕੋਈ ਗੱਲ ਨਹੀਂ, ਹੋਰ ਕੋਈ ਗੱਲ ਨਹੀਂ ਹੋਈ।
ਵਿਆਹ ਨੂੰ ਕਿੰਨੀ ਦੇਰ ਹੋਈ ਤੁਹਾਡੇ?
ਸਾਡੀ ਆਪਣਾ ਰਿਲੇਸ਼ਨ ਹੈ ਵੀਰੇ,
ਅੱਛਾ, ਵਿਆਹ ਨਹੀਂ ਹੋਇਆ।
ਲਿਵਿੰਗ ਰਿਲੇਸ਼ਨ ਚ ਰਹਿੰਦੇ।
ਰਿਲੀਵਰ ਰਿਲੇਸ਼ਨ ਚ ਰਿਹਾ।
ਤੇ ਬੱਚਾ ਹੈਗਾ ਕੋਈ ਇੱਧਰ ਤੁਹਾਡੇ ਕੋਲ? ਇੱਧਰ ਇੱਕ ਬੇਟਾ।
ਬੱਚਾ ਇੱਕ ਹੈਗਾ, ਮੈਂ ਝੂਠ ਨਹੀਂ ਮਾਰ।
ਤੇ ਪਹਿਲੇ ਕੋਈ ਵਿਆਹ ਚੋਂ, ਪਹਿਲੇ ਵਿਆਹ ਚੋਂ, ਪਹਿਲੇ ਵਿਆਹ ਚੋਂ ਕਿੰਨੇ ਆ ਇਹ ਕੁੜੀ?
ਉਹਨਾਂ ਦਾ ਖਰਚਾ ਜਾ ਰਿਹਾ, ਖਰਚਾ ਜਾ ਰਿਹਾ, ਖਰਚਾ ਇਹਨਾਂ ਦਾ।
ਨਹੀਂ ਨਹੀਂ, ਇਹਨਾਂ ਦੇ ਇਹਨਾਂ ਦਾ ਵਿਆਹ ਹੋਇਆ ਪਹਿਲਾਂ?
ਇਹਨਾਂ ਦਾ ਮੇਰੇ ਨਾਲ ਤੀਜਾ ਤੀਜੇ ਥਾਂ ਵਿਆਹ ਵਾ।
ਹੂੰ, ਤੇ ਤੁਹਾਡਾ ਤੁਹਾਡਾ ਕਿੰਨੇ ਕਿੰਨੇ ਦਾ ਤੁਹਾਡਾ ਦੂਜਾ।
ਪਹਿਲਾਂ ਇਹਨਾਂ ਦਾ ਜਿਹੜਾ ਹੋਇਆ, ਮੇਰਾ ਦੂਜਾ।
ਚਲੋ।
ਅਨਮੋਲਪ੍ਰੀਤ ਕੌਰ।
ਕੀ ਲੱਗਦਾ ਤੁਹਾਡੇ?
ਮੇਰੇ ਮੰਮਾ ਨੇ।
ਕੀ ਨਾਮ ਹੈ ਇਹਨਾਂ ਨੂੰ?
ਰੁਪਿੰਦਰ ਕੌਰ।
ਕੀ ਹੋਇਆ?
ਮੇਰੇ ਪਾਪਾ ਨੇ ਬਹੁਤ ਕੁੱਟਿਆ ਇਹਨਾਂ ਨੂੰ।
ਹੂੰ, ਕਿਉਂ?
ਸਰ ਪਤਾ ਨਹੀਂ, ਮੈਂ ਕਿ ਡਿਕਟ ਵਗੈਰਾ ਹੈਗੇ ਨੇ ਉਨਕੀ ਛੇ ਅਪ੍ਰੈਲ ਦੀ ਉੱਨੀ ਤਰੀਕ ਨੂੰ ਉਹਨਾਂ ਨੇ ਪਹਿਲਾਂ ਵੀ ਸਿਰ ਪਾੜਿਆ ਸੀ ਔਰ ਉਹਦੇ ਮੰਮਾ ਤੇ ਪਾਪਾ ਅਲੱਗ ਰਹਿੰਦੇ ਨੇ। ਤੇ ਸਰ ਸਤਾਈ ਤਰੀਕ ਨੂੰ ਮੇਰੀ ਮੈਰਿਜ ਹੈ ਸਰ, ਅਠਾਈ ਜਨਵਰੀ ਦੀ ਫਿਰ ਕੁੱਟ ਕੇ ਗਏ ਨੇ ਘਰ ਆ ਕੇ।
ਹੂੰ, ਕਾਰਨ ਕੋਈ ਨਹੀਂ ਹੁੰਦਾ, ਬਸ ਨਸ਼ੇ ਵਿੱਚ?
ਸਰ ਨਸ਼ੇ ਵਿੱਚ ਹੀ।
ਹੂੰ, ਤੇ ਹੁਣ ਕਿੰਨਾ ਕੁ ਮਾਰਿਆ ਉਹਨਾਂ ਨੇ?
ਸਰ ਬਹੁਤ ਜ਼ਿਆਦਾ, ਇਹ ਤੇ ਜਿੱਦਾਂ ਬੰਦਾ ਮੌਤ ਦੇ ਮੂੰਹ ਚੋਂ ਬਚਦਾ ਉਹ ਹਾਲ ਕੀਤਾ ਹੈ।
ਹੂੰ, ਤੁਸੀਂ ਰੋਕਿਆ ਨਹੀਂ ਤੇ ਕੋਸ਼ਿਸ਼ ਨਹੀਂ ਕੀਤੀ?
ਸਰ ਬਹੁਤ ਕੋਸ਼ਿਸ਼ ਕੀਤੀ ਹੈ। ਸਰ ਜਿਹੜੇ ਵਿੱਚ ਦੋ ਚਾਰ ਜਾਣੇ ਛਡਾਉਣ ਵਾਲੇ ਸੀ ਸਰ, ਦੋ ਜਾਣਿਆਂ ਦੇ ਵਿੱਚ ਇਹਨਾਂ ਨੇ ਮੁੜ ਕੇ ਉਹਨਾਂ ਨੂੰ ਵੀ ਕੁੱਟਿਆ, ਉਹਨਾਂ ਨੂੰ ਗਾੜੀ ਉਹ ਮਾੜਾ ਬੋਲਣ ਲੱਗ ਪਏ ਕਿ ਤੁਹਾਡੀ ਕੀ ਹੈ, ਮੇਰੀ ਤਾਂ ਰੰਨ ਲੱਗਦੀ, ਤੁਹਾਡੀ ਕੀ ਲੱਗਦੀ ਹੈ। ਉਹਨਾਂ ਨਾਲ ਮਾੜੀ ਲੈਂਗੁਏਜ 'ਚ ਬੋਲਣ ਲੱਗ ਪਏ ਉਹਨਾਂ ਨੂੰ।
ਕੀ ਕੰਮ ਕੀ ਕਰਦੇ ਨੇ
ਇਹ ਪੰਜਾਬ ਪੁਲਿਸ 'ਚ ਹੈਡ ਕਾਂਸਟੇਬਲ ਨੇ।
ਤੁਹਾਡੇ ਪਾਪਾ?
ਹਾਂਜੀ।
ਤਾਂ ਤੁਹਾਡੀ ਸੁਣਵਾਈ ਹੁੰਦੀ?
ਸਰ ਨਹੀਂ, ਹਮੇਸ਼ਾ ਆਪਣੀ ਪੁਲਿਸ ਦੀ ਧੌਣ ਜਮਾਉਂਦੇ ਰਹਿੰਦੇ ਨੇ, ਤੁਸੀਂ ਜਿੱਥੇ ਵੀ ਚੱਲ ਜਾਓ ਮੇਰਾ ਤਾਂ ਕੁਝ ਵੀ ਨਹੀਂ ਕਰ ਸਕਦੇ ਤੁਸੀਂ।
ਕਿਉਂ ਨਹੀਂ ਕਰ ਸਕਦੇ ਕੁਛ?
ਕਿ ਇਹਨਾਂ ਦੇ ਚਾਰ ਭਰਾ ਨੇ, ਚਾਰੇ ਭਰਾ ਮੁਲਾਜ਼ਮ ਨੇ ਤੇ ਫਾਦਰ ਸਾਹਿਬ ਇਹਨਾਂ ਦੇ ਐਸ ਆਈ ਨੇ। ਕਿ ਤਦ ਕਰਕੇ ਤੁਸੀਂ ਸਾਡਾ ਵਾਲ ਵੀ ਨਹੀਂ ਬਾਂਕਾ ਕਰ ਸਕਦੇ, ਕਿ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਤੁਸੀਂ ਸਾਡੇ ਮੁਕਾਬਲੇ ਕੁਝ ਵੀ ਨਹੀਂ ਹੈਗੇ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਕੀ ਮੰਗ ਕਰਦੇ?
ਸਰ ਇਨਸਾਫ, ਮਤਲਬ ਕਿ ਮੇਰੀ ਮਾਂ ਕੋ ਬਹੁਤ ਖਤਰਾ ਸਾਨੂੰ ਇਹਨਾਂ ਤੋਂ।
ਮਾਂ ਨੂੰ ਖਤਰਾ ਵਾ?
ਹਾਂਜੀ।
ਤੇ ਹੁਣ ਇਨਸਾਫ ਮੰਗਦੇ ਹੋ?
ਹਾਂਜੀ ਸਰ, ਚਾਰ ਵਾਰ ਤਿੰਨ ਵਾਰੀ ਇਹਨਾਂ ਨੇ ਪੱਲਾ ਵੀ ਸਿਰ ਪਾੜਤਾ ਸਰ, ਦੂਜੀ ਵਾਰੀ ਹੁਣ ਸਟਿਚਿੰਗ ਲੱਗ ਗਈ ਸਿਰ 'ਚ।
ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ,
ਸਰ ਬਿਲਕੁਲ।
ਕਾਰਵਾਈ ਹੋਣੀ ਚਾਹੀਦੀ।
ਸਰ ਪੂਰੀ ਹੋਣੀ ਚਾਹੀਦੀ ਕਾਰਵਾਈ।
ਹੂੰ।
ਅਨਮੋਲਪ੍ਰੀਤ ਕੌਰ।
ਕੀ ਗੱਲ ਕੀ ਹੋਈ ਹੈ?
ਸਾਨੂੰ ਘਰ ਬੜਾ ਗੱਲ ਕਰਕੇ ਜਲਦੀ ਆਓ।
ਗੱਲ ਕੀ ਹੋਈ ਹੈ?
ਸਰ ਬੰਦਾ ਦਿਖਦਾ ਮੇਰੀ ਮੰਮਾ ਨੂੰ ਛੇ ਸੱਤ ਮਹੀਨਿਆਂ ਬਾਅਦ ਹਮੇਸ਼ਾ ਸਿਰ ਪਾੜ ਦਿੰਦਾ। ਸਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਨਾਲ ਉਹਨੂੰ ਲੈ ਆਏ ਨੇ।
ਉਹ ਬੰਦਾ ਨਾਲ ਆਇਆ ਜਿਹੜਾ ਮਾਰਦਾ ਪਿਆ ਸੀ?
ਮੰਨ ਲਓ ਸਰ ਹਾਂਜੀ।
ਕੌਣ ਨੇ ਉਹ ਜਿਨ੍ਹਾਂ ਨੇ ਤੁਹਾਡੀ ਮੰਮੀ ਨੂੰ ਹੋਇਆ ਕੀ ਸੀ?
ਪਾਪਾ।
ਸਰ ਉਹ ਪਾਪਾ ਨੇ ਮੇਰੇ, ਹੋਣਾ ਕੁਝ ਨਹੀਂ ਹੈ, ਛੇ ਅਪ੍ਰੈਲ ਦੇ ਮਹੀਨੇ ਦੀ ਉੱਨੀ ਤਰੀਕ ਨੂੰ ਉਹਨਾਂ ਨੇ ਪੱਲਾ ਵੀ ਸਿਰ ਪਾੜਿਆ ਸੀ। ਤੇ ਸਰ, ਸਤਾਈ ਤਰੀਕ ਨੂੰ ਮੇਰੀ ਖੁਦ ਦੀ ਮੈਰਿਜ ਹੈ ਤੇ ਮੰਮਾ ਨੂੰ ਫੇਰ ਉੱਥੇ ਅਮ, ਫੇਰ ਸਿਰ ਪਾੜਿਆ ਤੇ ਸੱਤ ਸਟਿਚਿੰਗ ਲੱਗੀਆਂ ਨੇ, ਲ- ਦੋਨਾਂ ਲੱਤਾਂ ਦੇ ਸੱਟ ਲੱਗੀ, ਹੱਥ 'ਚ ਫ੍ਰੈਕਚਰ ਆਇਆ ਹੈ।
ਅੱਜ ਤੁਸੀਂ ਪੁ- ਪੁਲਿਸ ਨੂੰ ਕੰਪਲੇਂਟ ਕੀਤੀ ਸੀ, ਪੁਲਿਸ ਆਈ ਇੱਥੇ?
ਕੀ ਕਰਦੇ ਤੁਹਾਡੇ
ਸਰ, ਬਿਲਕੁਲ ਨਹੀਂ ਆਈ, ਅੱਜ ਆਈ ਹੈ।
ਨਾਲ ਇੱਕ ਮਿੰਟ, ਇੱਕ ਮਿੰਟ ਯਾਰ, ਨਾਲ ਕਾਹਨੂੰ
ਤੁਹਾਡੇ ਪਾਪਾ ਪਾਪਾ ਹੀ ਕਰਦੇ ਨੇ।
ਹੈਡ
ਲੈ
ਪਰ ਮੈਂ ਮੈਂ ਹੀ ਇਹਨਾਂ ਨੂੰ ਪੁੱਛਿਆ ਵੀ ਕਿੱਥੇ ਹਸਪੀਟਲ ਦਾਖਲ ਹੈ।
ਕਾਂਸਟੇਬਲ ਨੇ।
ਨਾਲ ਲੈ ਕੇ ਆਏ ਕਿਸੇ ਨੂੰ?
ਮੈਂ ਤਾਂ ਕਿਸੇ ਨੂੰ
ਕੌਣ
ਨਾਲ ਕਿਹਨੂੰ ਲੈ ਕੇ ਆਏ ਆ?
ਨਾਲ ਨਹੀਂ ਲਿਆ।
ਪੁਲਿਸ ਆਈ ਹੈ, ਕਿਹਨੂੰ ਨਾਲ ਲੈ ਕੇ ਆਈ ਹੈ?
ਸਰ? ਸਰ ਅਵਤਾਰ ਸਿੰਘ ਨੂੰ ਲੈ ਕੇ, ਦੋਸ਼ੀ ਨੂੰ ਨਾਲ ਲੈ ਕੇ ਆਏ ਨੇ।
ਜਿਹਨੇ ਮਾਰਿਆ?
ਤਾਂ ਮਾਰਿਆ, ਹੋਰ ਕਿਹਨੂੰ ਨਾਲ ਲੈ ਕੇ ਆਏ? ਬੰਦਾ ਤੁਸੀਂ ਵੇਖ ਨਹੀਂ ਸਕਦੇ ਅੱਗੇ ਪਿੱਛੇ, ਤੁਹਾਡੇ ਨਾਲ ਹੀ ਅੰਦਰ ਫੜਿਆ, ਮੈਂ ਖੁਦ ਵੇਖਿਆ ਵਾ।
ਮੈਂ ਮੇਰੇ ਨਾਲ ਮੇਰੇ ਨਾਲ ਆਏ ਆ, ਮੇਰੇ ਮੇਰੇ ਨਾਲ ਆਏ ਆ। ਉਹ ਮੇ ਪਰ ਮੇਰੇ ਨਾਲ ਤਾਂ ਕੋਈ ਆਇਆ ਹੀ ਨਹੀਂ।
ਨਾ, ਤੁਹਾਡੇ ਨਾਲ ਕੁਝ ਆਇਆ ਹੀ ਨਹੀਂ।
ਭਾਜੀ, ਉਹਦੀ ਗੱਲ ਸੁਣੋ ਸਰ, ਕੀ ਮਾਮਲਾ ਜੀ ਜਿਹੜਾ ਇੱਥੇ ਆਏ ਜੀ?
ਮੈਂ ਤੇ ਮਾਮਲੇ 'ਚ ਥੋੜਾ ਆਇਆ।
ਉਧਰ ਕਰ ਇੱਧਰ ਕੀ ਹੋਇਆ?
ਉਹ ਉਹਨਾਂ ਨੂੰ ਪੁੱਛੋ, ਉਹਨਾਂ ਦੀ ਗੱਲ ਹੋ ਗਈ।
ਨਹੀਂ ਤੇ ਆਪਾਂ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਨੂੰ ਬੁਲਾਇਆ ਸੀ, ਫੋਨ ਕਰਕੇ ਆਏ ਜੇ, ਤੇ ਜਿਹੜਾ ਦੋਸ਼ੀ ਉਹਨੂੰ ਤੁਸੀਂ ਨਾਲ ਹੀ ਲੈ ਕੇ ਆਏ ਜੇ?
ਨਾਲ ਨਾਲ ਤੇ ਲੈ ਕੇ ਆਉਣਾ ਹੀ ਹੈ ਨਾ ਜਦੋਂ।
ਦੋਸ਼ੀ ਨੂੰ ਨਾਲ ਲੈ ਕੇ ਆਉਂਦੇ? ਇਹ ਕਿਹੜੀ ਕਾਨੂੰਨ ਦਾ ਹੈਗਾ ਕੰਮ? ਜਿਹੜਾ ਬੰਦਾ ਮਾਰਦਾ ਪਿਆ ਉਹਨੂੰ ਨਾਲ ਲੈ ਕੇ ਆਏ ਤੁਸੀਂ, ਇਹ ਮੈਂ ਡਰਾਉਣਾ ਹੈ ਜੀ ਉਹਨਾਂ ਨੂੰ, ਮਰੀਜ਼ਾਂ ਨੂੰ?
ਕਿਉਂ ਮੈਂ ਡਰਾਉਣ ਕਦੇ ਆਣਾ?
ਤੇ ਫਿਰ ਮਰੀਜ਼ ਕਿੱਦਾਂ ਆ, ਕਿੱਦਾਂ ਦੋਸ਼ੀ ਕਿੱਦਾਂ ਨਾਲ ਆ ਗਿਆ? ਜਿਹੜਾ ਹਮਲਾ ਕਰਦਾ ਪਿਆ ਉਹਨੂੰ ਤੁਸੀਂ ਨਾਲ ਲੈ ਕੇ ਆਂਡੇ ਪੁਲਿਸ ਵਾਲੇ?
ਉਹਨਾਂ ਨੂੰ ਪਤਾ, ਉਹ ਮੈਂ ਨਾਲ ਲੱਗ ਗਿਆ, ਉਹ ਤਾਂ ਪਤਾ ਲੈਣਾ ਆਊਗਾ ਆਊਗਾ ਮੈਨੂੰ ਤੇ।
ਪਤਾ ਲੈਣ ਥੋੜੀ ਲੱਗ। ਤੁਸੀਂ ਕਿਹੜੇ ਥਾਣੇ ਤੋਂ ਆਏ?
ਮੈਂ ਮਕਬੂਲਪੁਰੇ ਥਾਣੇ ਤੋਂ।
ਮਕਬੂਲ। ਅਹ ਕੀ ਬਿਆਨ ਲੈਤੇ ਤੁਸੀਂ ਇਹਨਾਂ ਦੇ ਜਿਹੜਾ?
ਤੇ ਫਾਈਲ ਤੇ ਮੈਂ ਆਇਆ ਹੀ ਆ, ਮੈਂ ਤਾਂ ਫਾਈਲ ਲੈਣ ਆਇਆ।
ਚਲੋ ਫਾਈਲ ਤੇ ਹੁਣ ਬਿਆਨ ਲਓ ਫਿਰ।
ਹਾਂ, ਤੁਸੀਂ ਕਿਉਂ ਮੈਂ ਮੈਂ- ਨਹੀਂ, ਮੈਂ ਨਾਲ
ਹਾਂਜੀ ਬੋਲ, ਤੁਸੀਂ ਦੱਸੋ
ਤੁਸੀਂ ਨਾਲ
ਮੇਰੀ ਗੱਲ ਸੁਣੋ।
ਫਿਰ ਕੀ ਉਹ ਤੁਸੀਂ ਕੌਣ ਹੈ ਤੁਹਾਡੇ?
ਆਏ ਹੋ,
ਤੁਸੀਂ ਕਾ- ਆਪਣਾ ਨਾਮ ਦੱਸੋ ਪਹਿਲੇ।
ਮੇਰਾ ਨਾਮ ਰਜੇਸ਼ ਕੁਮਾਰ ਹੈ। ਹਾਂਜੀ।
ਰਜੇਸ਼ ਜੀ, ਕੀ ਹੋਇਆ ਇਸ ਹਸਪਤਾਲ 'ਚ ਆਏ ਕਾਹਦੇ?
ਮੈਂ ਦਰਖਾਸਤ ਦੇ ਸੰਬੰਧ ਚ ਆਇਆ, ਮੈਂ ਪੁੱਛਿਆ ਵਾ, ਮੇਰੇ ਕੋਲ ਹੈ ਦਰਖਾਸਤ ਇਹਨਾਂ ਦੀ।
ਕਿਹੜੀ ਦਰਖਾਸਤ? ਕਿਹੜੀ ਦਰਖਾਸਤ? ਕਿਹੜੀ ਦਰਖਾਸਤ? ਨਾਮ ਦੱਸੋ, ਕਿਹੜੀ ਦਰਖਾਸਤ?
ਵਰਿੰਦਰ ਕੌਰ ਦੀ ਮੇਰੇ ਕੋਲ ਹੈ, ਮੈਂ ਕੱਢਣ ਲੱਗਾ।
ਗੱਡੀ
ਐਸ ਆਈ ਰਜੇਸ਼ ਕੁਮਾਰ, ਥਾਣੇ ਮਕਬੂਲਪੁਰ ਤੋਂ।
ਕਿਹੜੇ ਥਾਣੇ ਤੋਂ? ਕੀ ਹੋਇਆ ਸਰ, ਇੱਥੇ ਆਏ ਜੀ ਹਸਪਤਾਲ ਦੇ ਵਿੱਚ?
ਇਹਨਾਂ ਦਾ ਮਾਮਲਾ ਹੈ ਜਿਹੜਾ ਉਹਦੇ ਸੱਟਾਂ ਸੁੱਟਾਂ ਮਾਰੀਆਂ ਨੇ ਅਵਤਾਰ ਸਿੰਘ ਨੇ, ਜਿਹੜਾ ਕਿ ਕਾਂਸਟੇਬਲ ਆ, ਤੇ ਉਹਨੇ ਸੱਟਾਂ ਨੂੰ ਮਾਰੀਆਂ, ਉਹਦਾ ਵੀ ਬਿਆਨ ਲੈ ਕੇ ਤੇ ਆਪਾਂ ਜਿਹੜੀ ਕਾਰਵਾਈ ਪਰਚੀ ਕਰਦੇ ਹਾਂ।
ਕਾਰ ਸਿੰਘ ਕੀ ਕਰਦਾ ਵਾ, ਕੀ ਕੰਮ ਕੀ ਕਰਦਾ ਉਹ?
ਅੱਜ ਪੁਲਿਸ ਡਿਪਾਰਟਮੈਂਟ ਚ ਆ।
ਪੁਲਿਸ ਡਿਪਾਰਟਮੈਂਟ
ਹਾਂ, ਡਿਊਟੀ ਦਾ ਨਹੀਂ ਮੈਨੂੰ ਪਤਾ ਕਿੱਥੇ ਆ।
ਕਿੱਥੇ ਡਿਊਟੀ ਉਹਨਾਂ ਦੀ?
ਹਾਂਜੀ।
ਮੈਨੂੰ ਇਹ ਆ ਵੀ ਉਹ ਡਿਪਾਰਟਮੈਂਟ ਚ ਆ, ਪੁਲਿਸ ਡਿਪਾਰਟਮੈਂਟ ਚ ਹੈ।
ਸੱਟਾਂ ਕਿੰਨੀਆਂ ਕੁ ਲੱਗੀਆਂ ਔਰਤ ਦੇ? ਸੱਟਾਂ ਕਿੰਨੀਆਂ ਕੁ ਲੱਗੀਆਂ ਔਰਤ ਦੇ?
ਸੱਟਾਂ ਹੈਗੇ ਇੱਕ ਸਿਰ 'ਚ ਆ ਤੇ ਇੱਕ ਬਾਹਾਂ ਤੇ ਆ, ਲੱਤਾਂ ਤੇ ਆ ਸਾਰੇ।
ਹਾਂ, ਜਨਾਨੀ ਕਹਿੰਦੀ ਕਿ ਪਹਿਲਾਂ ਵੀ ਬੜੀ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ।
ਪਰ ਪਰ ਮੈਨੂੰ ਕੋਈ ਦਰਖਾਸਤ ਪਹਿਲੀ ਵਾਰ ਆਈ ਤੇ ਮੈਂ ਪਹਿਲੀ ਵਾਰ ਆਇਆ।
ਤੇ ਹੂੰ ਇਹਦੇ ਉੱਤੇ ਹੁਣ ਕੀ ਕਾਰਵਾਈ ਕਰਨ ਚੱਲੇ ਹੋ?
ਮੈਂ ਪੁ- ਜੋ ਵੀ ਇਹਦੀ ਅਹ, ਕਾਰਵਾਈ ਬਣਦੀ ਹੈ ਮੈਂ ਕਰ ਦਾਂਗਾ, ਜੋ ਵੀ ਆ ਲੈ ਲੈ।
ਲੈ- ਅ, ਬਿਆਨ ਲੈ ਲਏ ਉਹਨਾਂ ਦੇ? ਉਹਨਾਂ ਨੂੰ ਇਹ ਵੀ ਖਤਰਾ ਹੈਗਾ ਕਿ ਹਸਪਤਾਲ ਦੇ ਵਿੱਚ ਕਿਤੇ ਫੇਰ ਨਾ ਹਮਲਾ ਕਰਦੇ, ਉਹਦੇ ਵਾਸਤੇ ਕੋਈ ਪ੍ਰੋਟੈਕਸ਼ਨ ਦੇਣ ਜਾ ਰਹੇ ਤੁਸੀਂ ਉਹਨਾਂ ਨੂੰ?
ਜੇਕਰ ਆਪਾਂ ਨੂੰ ਲੱਗਿਆ ਤਾਂ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ, ਇਦਾਂ ਦੀ ਕੋਈ ਗੱਲ ਲੱਗਦੀ ਕੋਈ ਨਹੀਂ।
ਅੱਛਾ ਸਰ, ਅੱਜ ਦੋਸ਼ੀ ਤੁਹਾਡੇ ਨਾਲ ਆਇਆ, ਉਹਦੇ ਬਾਰੇ ਦੱਸੋ, ਉਹ ਕੌਣ ਸੀ?
ਮੇਰੇ ਨਾਲ ਤਾਂ ਕੋਈ ਦੋਸ਼ੀ ਆਇਆ ਨਹੀਂ, ਮੇਰੇ ਨਾਲ ਤਾਂ ਕੋਈ ਦੋਸ਼ੀ, ਤੁਸੀਂ ਕਹਿੰਦੇ ਵੀ ਆਹ ਦੋਸ਼ੀ ਆਇਆ
ਹਾਂ,
ਹਾਲੇ ਵੀ ਉਹ ਬਾਹਰ ਘੁੰਮ ਰਿਹਾ।
ਉਹ, ਪਰ ਮੇਰੇ ਨਾਲ ਤਾਂ ਕੋਈ ਆਇਆ ਹੀ ਨਹੀਂ।
ਲੱਗਦਾ ਨਹੀਂ? ਨਹੀਂ ਨਹੀਂ ਨਹੀਂ, ਵੈਸੇ ਲੱਗਦਾ ਨੀ ਡਰ ਵਾ ਉਹਨਾਂ ਨੂੰ, ਡਰ ਵਾ ਜਿਹੜਾ ਫੈਮਿਲੀ ਹੈਗੀ ਉਹਨਾਂ ਨੂੰ ਡਰ ਵਾ।
ਤੁਸੀਂ
ਉਹਦੇ ਵਾਸਤੇ ਪ੍ਰੋਟੈਕਸ਼ਨ ਕਰੋਗੇ ਉਹਨੂੰ?
ਪਰਿਵਾਰ ਕਹਿ ਰਿਹਾ ਸਾਨੂੰ ਖਤਰਾ, ਉਹ ਬਾਹਰ ਘੁੰਮ ਰਿਹਾ ਹਸਪਤਾਲ,
ਉਹਨੂੰ ਗ੍ਰਿਫਤਾਰ ਉਹਨੂੰ ਗ੍ਰਿਫਤਾਰ ਕਰੋਗੇ ਹੁਣ ਜਿਹੜਾ ਬਾਹਰ ਘੁੰਮਦਾ ਪਿਆ?
ਕਿਹੜਾ?
ਗ੍ਰਿਫਤਾਰ ਕਰੋਗੇ ਦੋਸ਼ੀ ਨੂੰ?
ਜੇ ਆਪਣੇ ਗੱਲ ਨੂੰ ਤੁਹਾਨੂੰ ਲੱਗਦਾ ਵੀ ਇਹ ਦੋਸ਼ੀ ਆ, ਜੇ ਆਪਾਂ ਐਫ I R lodge ਕਰਾਂਗੇ ਤਾਂ ਕਰ ਲਾਂਗੇ, ਕੋਈ ਗੱਲ ਨਹੀਂ। ਉਹਦੇ 'ਚ ਭੱਜਾ ਥੋੜਾ ਭੱਜ ਥੋੜਾ ਸਕਦਾ ਕਿ
ਹੂੰ
ਕਿਉਂਕਿ ਤੁਸੀਂ ਮੌਕੇ ਦੇਖੇ ਹੋ,
ਜੇ ਮਹਿਕਮੇ ਤੇ ਮਹਿਕਮੇ ਦੇ ਤੌਰ ਤੇ ਆਏ ਆ, ਆਇਆ ਉਹ, ਆਪਾਂ ਇੱਥੇ ਬਿਆਨ ਲਿਖਾਂਗੇ ਤੇ ਬਿਆਨ ਲਿਖਾ ਪਰਚਾ ਰਜਿਸਟਰ ਕਰਾਂਗੇ, ਕੀ ਵੀ ਕਾਰਵਾਈ ਕਰਾਂਗੇ, ਜਿਹੜੀ ਬਣਦੀ ਕਾਰਵਾਈ ਕਰਾਂਗੇ।
ਪਰਿਵਾਰ ਨੂੰ ਕੀ ਆਸ਼ਵਾਸਨ ਦਿੱਤਾ ਤੁਸੀਂ? ਕੀ ਆਸ਼ਵਾਸਨ?
ਮੌਕੇ ਤੇ ਤੁਸੀਂ ਪਰਿਵਾਰ ਦੇ ਹਾਲਾਤ ਵੇਖੇ ਨੇ, ਉਹ ਬਾਹਰ ਘੁੰਮ ਰਿਹਾ, ਕੀ ਲੱਗਦਾ ਪਰਿਵਾਰ ਵੀ ਡਰਦੇ ਸਹਿਮ ਦੇ ਵਿੱਚ ਹੈਗਾ, ਮਾਹੌਲ 'ਚ ਹੈਗਾ, ਉਹ ਪਰਿਵਾਰ ਵੀ ਕਹਿੰਦਾ ਵੀ ਸਾਨੂੰ ਉਸ ਤੋਂ ਖਤਰਾ, ਹੁਣ ਕੀ ਕਾਰਵਾਈ ਕਰਨ ਜਾ ਰਹੇ ਹੋ?
ਮੈਂ ਮੈਂ ਕੀ ਕਹਿੰਦਾ, ਜੋ ਬਣਦੀ ਦੀ ਕਾਰਵਾਈ ਕਰਦਾ, ਜੋ ਬਿਆਨਾਂ ਮੁਤਾਬਕ ਕਹੇਗੀ ਕਾਰਵਾਈ ਕਰਦਾ, ਕੋਈ ਗੱਲ।